ਇੱਕ ਸ਼ਾਇਰ ਤੇ ਇੰਜ ਕਹਿੰਦਾ ਹੈ, ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਬੜੇ ਬੜੇ ਆਸਮਾਨ ਰਾਖ ਹੋ ਗਏ, ਖਾਕ ਹੋ ਗਏ। ਬਾਬਾ ਫਰੀਦ ਕਹਿੰਦੇ, ਜਿਸ ਆਸਨ ਹਮ ਬੈਸੇ ਕੇਤੇ ਬੈਸ ਗਿਆ। ਅਜੋਕੇ ਸਾਇੰਟਿਸਟ ਕਹਿੰਦੇ ਨੇ ਜਿੱਥੇ ਵੀ ਅਸੀਂ ਬੈਠੇ ਹਾਂ ਕਮ ਸੇ ਕਮ ਦਸ ਬੰਦਿਆਂ ਦੀ ਖਾਕ ਰਾਖ ਹੋਣੀ ਚਾਹੀਦੀ, ਹੋਣੀ ਚਾਹੀਦੀ, ਕਿਧਰੇ ਵੀ ਬੈਠੇ। ਪਤਾ ਨਹੀਂ ਕਿਤਨੇ ਖਾਕ ਹੋ ਗਏ, ਕਿਤਨੇ ਰਾਖ ਹੋ ਗਏ। ਤੋ ਕਿਆ ਅਸੀਂ ਖਾਕ ਦੇ ਚ ਖਾਕ ਹੋਣ ਵਾਸਤੇ ਆਏ ਹਾਂ? ਕਤਈ ਨਹੀਂ। ਅਗਰ ਜ਼ਿੰਦਗੀ ਦਾ ਇਹੀ ਮਨੋਰਥ ਹੈ ਤਾਂ ਫਿਰ ਕੁਝ ਵੀ ਨਹੀਂ। ਖਾਕ ਦੇ ਚ ਹੋਣਾ ਜੀਵਨ ਦਾ ਲਕਸ਼ ਹੈ ਤੇ ਫਿਰ ਕੁਝ ਵੀ ਨਹੀਂ। ਪ੍ਰਕਿਰਤੀ ਆਪੇ ਹੀ ਕਰ ਦੇਗੀ, ਸਾਨੂੰ ਕਰਨ ਦੀ ਲੋੜ ਹੀ ਨਹੀਂ। ਪ੍ਰਕਿਰਤੀ ਮਿੱਟੀ 'ਚ ਮਿੱਟੀ ਕਰ ਦਿੰਦੀ ਹੈ। ਇੱਕ ਦਿਨ ਪਵਨ ਦਾ ਧਾਗਾ ਟੁੱਟਦਾ ਹੈ, ਤੱਤ ਬਿਖਰ ਜਾਂਦੇ ਨੇ, ਤਨ ਮਿੱਟੀ 'ਚ ਮਿੱਟੀ ਹੋ ਜਾਂਦਾ, ਖਾਕ ਦੇ 'ਚ ਖਾਕ ਹੋ ਜਾਂਦਾ ਹੈ। ਖਾਕ ਦੇ 'ਚ ਖਾਕ ਹੋ ਜਾਣਾ ਹੀ ਜੀਵਨ ਦਾ ਲਕਸ਼ ਹੈ, ਮਨੋਰਥ ਹੈ। ਤੋ ਫਿਰ ਇਹ ਜਪ ਤਪ, ਇਹ ਸਤਸੰਗ, ਇਹ ਕਥਾ ਕੀਰਤਨ, ਇਹ ਦਾਨ ਪੁੰਨ, ਇਹ ਅੰਮ੍ਰਿਤ ਵੇਲੇ ਦਾ ਉੱਠਣਾ, ਇਹ ਨਾਮ ਅਭਿਆਸ, ਕੋਈ ਲੋੜ ਹੀ ਨਹੀਂ। ਇਹ ਤਨ ਖਾਕ ਦੇ ਚ ਖਾਕ ਹੋਵੇ, ਇਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ। ਤਨ ਮਿੱਟੀ ਹੈ, ਮਿੱਟੀ ਤੋਂ ਬਣਿਆ ਹੈ, ਮਨ ਜੋਤ ਸਰੂਪ ਹੈ, ਪ੍ਰਮਾਤਮਾ ਤੋਂ ਆਇਆ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸੇ ਨੂੰ ਜੀਵ ਆਤਮਾ ਵੀ ਕਹਿੰਦੇ ਨੇ, ਇਸੇ ਨੂੰ ਸੂਖਸ਼ਮ ਸਰੀਰ ਵੀ ਕਹਿੰਦੇ ਨੇ। ਹੁਣ ਮੈਂ ਫਿਰ ਦੁਹਰਾਵਾਂ, ਸਰੀਰ ਦੇ ਵਿੱਚ ਚੱਲਦੇ ਨੇ ਸਵਾਸ, ਮਨ ਦੇ ਵਿੱਚ ਚੱਲਦੀ ਏ ਵਾਸ਼ਨਾ, ਅਸਥੂਲ ਸਰੀਰ ਦੇ ਚੱਲਦੀ ਏ ਤ੍ਰਿਸ਼ਨਾ, ਅਸਥੂਲ ਸਰੀਰ ਦੇ ਚੱਲਦਾ ਹੈ ਖੂਨ ਸਵਾਸ, ਸੂਖਸ਼ਮ ਸਰੀਰ ਦੇ ਚੱਲਦੀ ਏ ਵਾਸ਼ਨਾ ਤ੍ਰਿਸ਼ਨਾ। ਚੱਲਦਾ ਹੋਇਆ ਖੂਨ ਰੁਕ ਜਾਏ, ਚੱਲਦੇ ਸਵਾਸ ਰੁਕ ਜਾਣ, ਤਾਂ ਮਨੁੱਖ ਦੀ ਮੌਤ ਹੋ ਜਾਂਦੀ ਹੈ, ਮਿੱਟੀ ਮਿੱਟੀ ਚਲੀ ਜਾਂਦੀ ਹੈ। ਚਲਦੀ ਹੋਈ ਵਾਸ਼ਨਾ ਰੁਕ ਜਾਏ, ਚਲਦੀ ਹੋਈ ਤ੍ਰਿਸ਼ਨਾ ਰੁਕ ਜਾਏ, ਤਾਂ ਫਿਰ ਮਨ ਜੋਤ ਦੇ ਚ ਜੋਤ ਹੋ ਜਾਂਦਾ। ਜੋਤੀ ਜੋਤ ਰਲੀ ਸੰਪੂਰਨ ਥੀਆ, ਸੰਪੂਰਨਤਾ ਹੋ ਗਈ।
ਮਿੱਟੀ 'ਚ ਮਿੱਟੀ ਹੋਵਾਂਗੇ, ਆਪੇ ਹੋ ਜਾਵਾਂਗੇ, ਪ੍ਰਕਿਰਤੀ ਕਰੇਗੀ। ਜੋਤ ਦੇ 'ਚ ਜੋਤ ਆਪੇ ਨਹੀਂ ਹੋਵਾਂਗੇ। ਫਿਰ ਕਿਸ ਤਰ੍ਹਾਂ ਹੋਵਾਂਗੇ? ਹੁਣ ਇਸ ਨੁਕਤੇ ਨੂੰ ਮੈਂ ਬਿਆਨ ਕਰਨ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ। ਤੱਤਾਂ ਨੂੰ ਜੋੜ ਕੇ ਰੱਖਿਆ ਪਵਨ ਨੇ। ਸੂਖਸ਼ਮ ਤੇ ਅਸਥੂਲ ਸਰੀਰ ਦਾ ਵੀ ਸੰਬੰਧ ਜੋੜ ਕੇ ਰੱਖਿਆ ਪਵਨ ਨੇ, ਪਵਨ ਨੇ। ਇਸ ਸਵਾਸਾਂ ਦੇ ਧਾਗੇ ਨੇ ਦੋਹਾਂ ਨੂੰ ਜੋੜ ਕੇ ਰੱਖਿਆ। ਜੈਸੇ ਸਵਾਸਾਂ ਦੀ ਡੋਰੀ ਟੁੱਟਦੀ ਏ, ਸੂਖਸ਼ਮ ਸਰੀਰ ਅਸਥੂਲ ਸਰੀਰ ਦਾ ਸਾਥ ਛੋੜ ਦਿੰਦਾ, ਚਲਾ ਜਾਂਦਾ, ਚਲਾ ਜਾਂਦਾ। ਕਿੱਥੇ ਚਲਾ ਜਾਂਦਾ ਹੈ? ਕੋਈ ਹੋਰ ਅਸਥੂਲ ਸਰੀਰ ਲੱਭਦਾ ਹੈ, ਕਿਸੇ ਹੋਰ ਗਰਭ ਦੇ ਵਿੱਚ ਪ੍ਰਵੇਸ਼ ਕਰਦਾ, ਨਵੀਂ ਯਾਤਰਾ ਕਰਦਾ ਹੈ। ਉਹ ਸਰੀਰ ਉਸ ਦੇ ਲਾਇਕ ਨਹੀਂ ਰਿਹਾ ਰਹਿਣ ਦੇ, ਉਹ ਫਿਰ ਦੂਸਰੀ ਥਾਂ ਤੇ ਜਾਂਦਾ ਹੈ। ਫਿਰ ਕਿਹੜੀ ਥਾਂ ਤੇ ਜਾਂਦਾ? ਜਿਸ ਤਰ੍ਹਾਂ ਦੇ ਉਸਦੇ ਸੰਸਕਾਰ ਹੁੰਦੇ ਨੇ, ਆਪਣੇ ਸੰਸਕਾਰਾਂ ਦੇ ਮੁਤਾਬਕ ਉਹ ਮਾਂ ਬਾਪ ਚੁਣਦਾ ਹੈ, ਉਹ ਜੀਵ ਆਤਮਾ ਚੁਣਦੀ ਹੈ। ਉਸਦੇ ਸੰਸਕਾਰ ਜਿਸ ਮਾਂ ਦੇ ਨਾਲ ਮੇਲ ਖਾ ਜਾਂਦੇ ਨੇ, ਉਹਨੂੰ ਉਹ ਚੁਣ ਲੈਂਦਾ ਹੈ। ਹਰ ਵਕਤ ਮੌਤ ਹੋ ਰਹੀ ਹੈ, ਸਰੀਰ ਢੇਰੀ ਹੋ ਰਹੇ ਨੇ, ਹਰ ਵਕਤ ਪ੍ਰਿਥਵੀ ਤੇ ਗਰਭ ਉਪਲਬਧ ਹੈ, ਹਰ ਵਕਤ ਉਪਲਬਧ ਹੈ। ਸੰਸਕਾਰਾਂ ਦੇ ਮੁਤਾਬਕ ਉਹ ਮਾਂ ਦਾ ਚੁਣਾਵ ਕਰ ਲੈਂਦਾ ਹੈ, ਪਿਤਾ ਸਹਾਇਕ ਹੁੰਦਾ ਹੈ। ਸੰਸਕਾਰ ਕਿਵੇਂ ਬਣਦੇ ਨੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾ।